ਜਾ ਜਹਾਂਜਾ ਦੇ ਕਬੀਲ ਬੇਨ ਮੰਦਾ ਜੀਆ ਕਿ ਪ੍ਰੋਨਟਲ ਦਾ ਪੁਨਰ ਨਿਯਾਨਾ ਕਿ ਜਾ ਹੁਣੇ ਨਾ ਮੈਂ ਕਿਹਾ ਕਿ ਇਹ ਜਿਹੜੀ ਇਹਨਾਂ ਰੈਵਨਿਊ ਡਿਪਾਰਟਮੈਂਟ ਹੰ ਦਾ ਮੈਂ ਤਾਂ ਇਹਨੂੰ ਇੱਕ ਸਵਾਲ ਪੁੱਛਿਆ ਸੀ ਅਜੇ ਤੱਕ ਤੈਨੂੰ ਮੇਰਾ ਜਵਾਬ ਨਹੀਂ ਮਿਲਿਆ ਕਿ ਬਾਬੇ ਨਾਨਕ ਨੇ ਬਾਟੇ ਘਰ ਤੋਂ ਜਨਮ ਲਿਆ ਉਹ ਲੋਹਾਰੀਆਂ ਦੇ ਪਾਕੀ ਡਾਕਰ ਬਣਦੇ ਆ ਬੈਂਕਰ ਦੇ ਹੰਦਰ ਬਣ ਗਿਆ 24% ਬਣ ਗਿਆ ਜੀ ਮੈਂ ਸਮਝਿਆ ਇਹ ਕਿ ਮੈਂ ਪਾ ਇਹ ਜੇ ਵੀ ਖਾਲੀ ਨਹੀਂ ਤਾਂ ਜਾ ਕੇ ਦੇ ਆਉਣੀ ਕਿ ਪਟਵਾਰੀਏ ਨੇ ਖਾਲੀ ਨਹੀਂ ਹੋਈ ਇਹ ਆਪਾਂ ਕੋਲ ਭੰਜਦੇ ਆ ਤਾਂ ਵੀ ਇਹਨੂੰ ਦੇ ਘੱਲਿਆ ਲੈ ਜੀ ਜਵਾਬ ਲੈਣ ਵਾਲੇ ਬੰਦੇ ਇਹ ਜੇ ਵਾ ਅੱਜ ਕੱਲ੍ਹ ਨੂੰ ਭਰਦੇ ਆ ਉਹ ਤਾਂ ਇੱਥੇ ਆਏ ਸੀ ਨਾ ਨਾ ਇੱਥੇ ਹੀ ਆ ਰਹੀ ਆਹ ਸਾਰਾ ਸਾਫੇ ਨਹੀਂ ਵੀ ਉਹ ਨਿਪਟੇ ਦੀ ਹੋਣੇ ਕਿ ਤੇ ਇਹਨਾਂ ਦੀ ਦੇ ਤੇ ਇਹਨਾਂ ਕੋ 20 ਸਕੇ ਤਾਂ ਹੀ ਉਹ ਤੇ ਆਇਆ ਨਾ ਕਿ ਪੀ ਹੈ ਨਾ ਤੇ ਅਰੇ ਪੀ ਹੈ ਨਾ ਤੇ ਕਹਿੰਦੇ ਇਹਨੂੰ ਚੁਰਗਾ ਬੈਠੋ ਉਹ ਕੋਈ ਨਹੀਂ ਡਿਪੋਜ਼ਿਟ ਕੀਤਾ ਉਹਦਾ ਵਿੱਚ ਹਰ ਚੰਗੀ ਕੋਈ ਨਹੀਂ ਪਾਗਨ ਸਮਾਂ ਅੱਗੇ ਸੇਂਡ ਕਰੀ ਗਣਿਤ ਪਰਵਾ ਦੇ ਵਿੱਚ ਬਿਲਕੁਲ ਮੇਰੇ ਭਾਤੀ ਨਹੀਂ ਉਹਨਾਂ ਨੇ ਤਾਂ ਕਾਰਨ ਪੁੱਛੀ ਸੀ ਯਾਰ ਬਹੁਤ ਮੋਟਿਆ ਹੋ ਗਿਆ ਪਾਪਾ ਹਾਲਾ ਉਹਨਾਂ ਨੇ ਵੀ ਬ੍ਰੈਂਟ ਕਿਹਾ ਸੀ ਕਿ ਤੁਸੀਂ ਸੇਂਡ ਆਪੇ ਬੋਲੋ ਮੂਠਾ ਇਹ ਕਰਮਾ ਕਹਿੰਦੇ ਆ ਆਪਣੇ ਖਾਲਸਾ ਸਚਨਾ ਦੇ ਤੋਂ ਉਹ ਪਾਉਂਦੇ ਆ ਪਰ ਆਪਾਂ ਭਾਨਾ ਪਰ ਆਮਾ ਉਹਨਾਂ ਦੀ ਗੁਣੀ ਦੇ ਵਿੱਚ ਤੇ ਨਾਲ ਹੀ ਅੱਜ ਬਿਹੇਵਰ ਦਾ ਪਾਵਨਿਆ ਆਦੀ ਹੈ ਜਿਹੜਾ ਸਾਰੇ ਜਾਣਦੇ ਨੇ ਵੀ ਨਾ ਬਦੀ ਦੇ ਉੱਤੇ ਨੇਕੀ ਦੀ ਜੇ ਤੋਏ ਸੀ ਬਾਕੀ ਦਾਸ ਸਾਰੇ ਜਾਣਦੇ ਹੋ ਕਮਲਾਪੁਰ ਵਿੱਚ ਤੋਂ ਬਹੁਤ ਜਾਣਦੇ ਹੋ ਸਾਰੇ ਜਾਣਦੇ ਹੋ ਬਹੁਤ ਇਹ ਕੰਮ ਆਪਾ ਕਰਦੇ ਰਹਿਆ ਦੁਕਾਨ ਖਾਸਾ ਤੇ ਨਾਲ ਮੈਂ ਇੱਕੋ ਬੰਦਾ ਕੰਮ ਕਰੀਆ ਨੇ ਕਿਉਂਕਿ ਬਹੁਤ ਜ਼ਿਆਦਾ ਅੱਜ ਕੱਲ ਮਾਹੌਲ ਦੇ ਨਾਲ ਉਹ ਤਾਂ ਵਧੀਆ ਨਹੀਂ ਕਰ ਉਹਦਾ ਸਾਜ਼ ਕਰ ਨਹੀਂ ਕਰ ਇੱਥੇ ਥੋੜਾ ਜਿਹਾ ਜਿਹਾ ਠੀਕ ਆ ਆ ਲੁੱਟਾਂ ਖੋងਾਂ ਢਾਕੇ ਕਈ ਬੋਸ ਸਮਾਜ ਦੇ ਵਿੱਚ ਹੋ ਰਿਹਾ ਉਹਦੇ ਵਿੱਚ ਫਿਰ ਆਪਾਂ ਨੰਬਰਦਾਨ ਸਿੰਘ ਸਾਹਿਬ ਦੇ ਉੱਤੇ ਹੋਰ ਤੇ ਕਿ ਉਹਨੂੰ ਬੇਨਤੀ ਕਰਨੀ ਹੈ ਕਿ ਜਦੋਂ ਬਾਬਰ ਹਿੰਦੁਸਤਾਨ ਦੇ ਉੱਤੇ ਚੜ੍ਹ ਕੇ ਆਇਆ ਸੀ ਤੇ ਉਹਨੂੰ ਬਾਬੇ ਨਾਨਕ ਮਿਲਿਆ ਤੇ ਆਪੁੰਨੋ ਨਾਮ ਪਾ ਦਿੱਤਾ ਸੀ ਕਿ ਕਾਜ਼ੀ ਕਿ ਇੱਕ ਦੀ ਮਾਰ ਫੈਲ ਕੇ ਲਾਣੇ ਇਹ ਕੀ ਦਰਦੂਆ ਹੈ ਤੇ ਸਾਡਾ ਤੇਰਾ ਅਸਰਾ ਮੇਰਾ ਮੰਜ਼ਰ ਮੈਂ ਬੁਨਾਂ ਮੰਜ਼ਰ ਕਿਆ ਜੇ ਪੰਜੇ ਨਾਲ پہاੜ ਨੂੰ ਰੁਕਿਆ ਸੀ ਜੇ ਪੰਜੇ ਨਾਲ پہاੜ ਨੂੰ ਰੁਕਿਆ ਸੀ ਤੇ ਕਿਉਂ ਨੀ ਰੋਗ ਦਾ ਜਨਮ ਹੋਕਾਰ ਦਾ ਆ ਤੈਨੂੰ ਗੱਲ ਗੱਦ ਦੇ ਕਿ ਤਨੂ ਜਾਣਦਾ ਤਾ ਬੱਜ ਨਾਲੋਂ ਦੀਨਾ ਮਨਾਉਣ ਆ ਗਏ ਤੇ ਨਾਲੇ ਮੰਗਦੇ ਮੈਂ ਜੋਨ ਦਾ ਤਾ ਇਹ ਹਰ ਕਰ ਆਵਾਂ ਨੰਨ ਹੰਦ ਦਾ ਸੁਦੇ ਹੋ ਤੇ ਫਿਰ ਤੇਰਾ ਸਾਰਾ ਦੰਗਾ ਪਾ ਕਿੰਨਾ ਬੋੜਾ ਜਾ ਉਸੇ ਨੂੰ ਕਾਣ ਬਣਾ ਜਿਸੋਂ ਪੰਜਾਬ ਦੇ ਵਿੱਚ 4 ਵਜੇ ਲੋਗ ਕਮਾਲ ਨੂੰ ਟੋੜ ਕੇ ਤੇ ਸਮਝਾਂਦੇ ਉਹ ਮਾੜਾ ਆ ਰਾਂ ਨੰਨਾ ਬਾਪੇ ਨਾਲ ਜਿਹੜਾ ਉਹ ਕਹਿੰਦੀ ਤੇ ਬਾਪੇ ਨਾਲ ਵੀ ਨੇ ਕੰਢੀ ਵਟ ਆਪਰੇ ਬੇ ਮੇਰੇ ਲੱਭਣ ਚੰਨੂ ਹੋਏ ਇਕਲਾ ਪਿਨਾ ਬਣਿਆ ਉਹਨਾਂ ਲੱਗਿਆ ਸੀ ਇੱਥੇ ਮਹਿਫਲਾਂ ਅੱਧੇ ਬਰਾਨੋਆਂ ਤੇਤੇ ਮਹਿਫਲਾਂ ਅੱਧੇ ਬਰਾਨੋਆਂ ਤੇ ਮਾੜੇ ਸੁਪਨੇ ਆਏ ਮੇਰੇ ਕਿਤੇ ਰੁਕਵਾ ਪਾ ਜੱਜਾ ਕਾਪਤੀ ਦੀ ਵਿਆਹੀ ਫਸਬਾ ਪੈਣ ਵੀਰੇ ਦੀ ਰੋ ਰੋ ਬਾਗੋ ਦੇ ਨਿੰਦੀਂ ਵੀ ਚਰਖੜੀ ਬਣੇਗੀ ਕਹ ਰਿਓ ਵੰਗਾ ਪਾ ਤੇ ਫਿਟਤੈ ਨੂੰ ਕਰਕੇ ਸੇਣੇ ਰਾਜੇ ਵੀ ਦੇਉ ਤੂੰ ਤੁਪਾਪਾ ਕੋਈ ਆਇਆ ਤੁਮ ਸਤਿਨਾਮ ਵਾਪਨ ਆਪਣੇ ਮੰਨ ਜਿਹਾ ਜੇ ਹੋ ਕਿਸੇ ਉਸਨਾਂ ਆਏ ਸੀ ਜਬੀ ਨਾ ਪਤਾ ਤੇਰੇ ਵੇਰੇ ਹੋਰ ਉਹਦੇ ਨਾਲ ਦੁੱਖ ਦੀ ਤੇ ਸੁੱਖ ਦੀ ਗੱਲ ਦੋਨੇ ਜੇ ਕਰੀ ਆਪਾਂ ਪਹਿਲਾ ਦੁੱਖ ਦੀ ਗੱਲ ਉੱਤਰੀ ਗਾਧੇ ਆ ਕਿ ਪੰਜਾਬ ਜੱਦਾ ਸੀ ਉਹ ਸੰਭਾਲਿਆ ਉਹ ਸ਼ਰਾਬ ਹੀ ਪੀਤੇ ਕਦੀ 82 ਆ ਗਈ ਕਦੀ 47 ਆ ਗਈ ਕਦੀ ਚਿੱਟਾ ਆ ਗਿਆ ਕਦੀ ਬੱਚੇ ਬਾਹਰ ਚਲੇ ਗਏ ਕਦੀ ਆਪਣੀ ਹੱਥ ਸੇ ਹੋ ਗਿਆ ਪਰ ਫਿਰ ਵੀ ਵਾਹਿਗੁਰੂ ਨੇ ਕਿਰਪਾ ਰੱਖੀ ਉਹਨੇ ਕਿ ਤੁਹਾਨੂੰ ਸੁਖਾਇਆ ਜਿਵੇਂ ਮੋਢੇ ਨਾ ਪੋਤਾ ਲਾ ਲਈ ਤੇ ਤੁਨ ਵਾਲਾ ਖੜੇ ਹੋ ਜੁਦੀ ਸਭ ਤੋਂ ਵੱਡੀ ਗੱਲ ਹੈ ਜਦੋਂ ਜੇ ਕਹਿੰਦੇ ਹਿੰਦੁਸਤਾਨ ਪਾਕਿਸਤਾਨ ਬਣਿਆ ਮੇਰੇ ਹਿਸਾਬ ਨਾਲ ਹਿੰਦੁਸਤਾਨ ਪਾਕਿਸਤਾਨ ਉਹਦਾ ਵੀ ਪੰਜਾਬ ਨਹੀਂ ਪੂਰਾ ਪੰਜਾਬ ਉੱਤਰਿਆ ਗਿਆ ਦਾ ਪੰਜਾਬ ਇੰਦਰਾ ਜਿੱਥੇ ਵੀ ਜਿਹੜੇ ਅਹਲਕਾਰ ਰਾਜੇ ਮਹਾਰਾਜਾਂ ਨੂੰ ਚੈਨ ਨਹੀਂ ਮਿਲਿਆ ਇਹ ਸਾਡੇ ਪੰਜਾਬ ਨੂੰ ਕਿੰਨਾ ਹਿਸਾਬ ਕਿਉਂ ਹਮਾਚਲ ਹਰਿਆਣਾ ਦੇ ਵਿੱਚ ਇਹਨੂੰ ਛੋਟਾ ਕਰਨ ਕਿਉਂ ਕੀਤੀ ਨਹੀਂ ਦੋਸ਼ ਜਿਹੜੀਆਂ ਅਜ ਨੇਰੀਆਂ ਚੱਲਦੀਆਂ ਪਈਆਂ ਵੀ ਸਿਰਫ ਹਿੰਦੁਸਤਾਨ ਦੇ ਵਿੱਚ ਇੱਕ ਇਹ ਜਾਤੀ ਹੈ ਸਪੈਸ਼ਲ ਜਾਤੀ ਹੈ ਜਿਹੜੀ ਕਿਸੇ ਵੀ ਦੁੱਖ ਸੁੱਖ ਦਾ ਟਕਰਾ بڑے ਜੋਰ ਛੋਰਨਾ ਕਸਾਦੀ ਕਬਰਾਂ ਦੇ ਵਿੱਚ ਆ ਜਾਏ ਪਾਣੀ ਆ ਜਾਏ tufaan ਆ ਜਾਏ ਜੋ ਵੀ ਮਰਜੀ ਆ ਜਾਏ ਔਰ ਉਹ ਨੌਕਰੀਆਂ ਸਰਕਾਰਾਂ ਦੇ ਦਰ ਤੱਕ ਆ ਦੇਣੀ ਚਾਹੀਦੀ ਜਿੱਥੇ ਆਪਾਂ ਰਹਿਣਾ ਉਹਨਾਂ ਦੇ ਆਰਡਰ ਮੰਨਨੇ ਪੈਣੇ ਆ ਜਿਹੜੀ ਵੀ ਸਰਕਾਰ ਹੈ ਉਹਨੇ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਅਰੇ ਕੁਝ ਨਸੀਬੀ ਹੈ ਕਿ ਸਾਡਾ ਭਾਈਚਾਰਾ ਕੈਮਰੇ ਆ ਸਾਡੀ ਸਾਂਝ ਕੈਮਰੀ ਆ ਤੁਸੁਖ ਜਦੇ ਪਿਆ ਸਾਰੇ ਇਕੱਠੇ ਆਉਗੇ ਅਸੀਂ ਉਹਨਾਂ ਨੂੰ ਡਾਣ ਦੀ ਕੋਸ਼ਿਸ਼ ਕੀਤੀ ਕਾਦੀ ਕਮਜ਼ੋਰ ਅਸੀਂ ਨਹੀਂ ਬਣਦੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਪਟਵਾਰੀ ਸਾਹਿਬ ਸਾਡੇ ਮਨਜੋਗ ਇਹਨਾਂ ਚ ਇੱਕ ਕੁਆਲਿਟੀ ਆ ਵੀ ਇਹ ਹਰ ਇੱਕ ਨੂੰ ਮਿਲਾ ਕੇ ਕੱਢੇਗਾ ਅੱਜ ਕੱਲ ਦੇ ਯੁੱਗ ਦੇ ਵਿੱਚ ਪਹਿਲੀ ਗੱਲ ਤਾਂ ਇਹਨੇ ਬੰਦੇ ਇਕੱਠੇ ਨਹੀਂ ਹੁੰਦੇ ਦੂਜੀ ਗੱਲ ਇਹ ਵੀ ਹਾਰੇ ਤੇ ਦੁੱਖ ਸਭ ਸਾਂਝੀ ਹੁੰਦੇ ਬਹੁਤ سارے ਸੱਜਣ ਇੱਧਾਂ ਦੇ ਆ ਜਿਹੜੇ ਆਪਾਂ ਇੱਕ ਤੁਰੀ ਦੇ ਹੁਣ ਭਾਈ ਸਾਹਿਬ ਇਹਨਾਂ ਨੂੰ ਦੇਖਿਆ ਕਰੀਆ ਸਰਦਾਰ ਸਾਹਿਬ ਜਿਹੜੇ ਉਹ ਦਰਸਾਉਂਦੇ ਆਂ ਇਹ ਭਾਈ ਵੱਸਾ ਸਾਹਿਬ ਨੂੰ ਹਮੇਂ ਨਿੱਤਰ ਦੋਸਤ ਇੱਦਾਂ ਦਾ ਲੱਗਦਾ ਸੀ ਆ ਗਿਆ ਉਹ ਗੱਲ ਦੇ ਵੀ ਆਪਾਂ ਭਾਈਚਾਰਾ ਕਾਇਮ ਰਿਹਾ ਤੇ ਬਲਾਉਣੇ ਤੱਕ ਇਦਾਂ ਕਿਹੜਾ ਸਾਡਾ ਕਮਿਊਨਿਟੀ ਬੰਦਾ ਨਾ ਆਇਆ ਦੁੱਖ ਸੁੱਖ ਦਾ ਅੱਜ ਵੀ ਆਪਾਂ ਕਿਤੇ ਸਾਡੇ ਸਾਂਝੇ ਭਾਈ ਸਾਹਿਬ ਨੂੰ ਖਤਮ ਕਰਕੇ ਅੱਜ ਸਾਡੇ ਦੇ ਮੁੱਖ ਮਹਿਮਾਨ ਅਰੀ ਨੇ ਨਵੇਂ ਆਇਆ ਉਹ ਇਹਦਾ ਦੂਰ ਮੈਂ ਬੋਲਦੇ ਆਪਾਂ ਨੀ ਅਜ ਕੋਈ ਆਇਆ ਆਇਆ ਸਾਡੇ 베ੜੇ ਨੀ ਅਜ ਕੋਈ ਆਇਆ ਵੇੜੇ ਟੋਕਣ ਨੇੜੇ ਨੀ ਅਜ ਕੋਈ ਆਇਆ ਸਾਡੇ ਵੇੜ ਨੀ ਅਜ ਕੋਈ ਆਇਆ ਆਇਆ ਸਾਡੇ ਵੇੜੇ ਚੁੰਮੋ ਨੀ ਇਹ ਹੱਥ ਚੰਬੇ ਦੀਆਂ ਕਲੀਆਂ ਕਲੀਆਂ ਚੁੰਮਨੀ ਦੇ ਪੈਰ ਮੱਖਣ ਦੇ ਪੇੜੇ ਮੋਸੁ ਨੇ ਅੱਜ ਕੋਈ ਆਇਆ ਨੀ ਅੱਜ ਕੋਈ ਆਇਆ ਸਾਡੇ 베ੜੇ ਨੀ ਅੱਜ ਕੋਈ ਆਇਆ ਆਇਆ ਸਾਡੇ 베ੜੇ ਰੱਖੋ ਨੀ ਇਹਨੂੰ ਚੁਕ-ਚੁਕ ਚਸ਼ਮਾ ਉੱਤੇ ਕਰੋ ਨੀ ਇਹਨੂੰ ਕੁੱਟ-ਕੁੱਟ ਜਿੰਦਾ ਦੇ ਨੇੜੇ ਨੇ ਅੱਜ ਕੋਈ ਆਇਆ ਸਾਡੇ ਵੇੜੇ ਨੇ ਅੱਜ ਕੋਈ ਆਇਆ ਆਇਆ ਸਾਡੇ ਵੇੜੇ ਨੇ ਅੱਜ ਕੋਈ ਆਇਆ ਅਮੇਜਾਂ ਦੇ ਵਿੱਚ ਜਦੋਂ ਵਿਆਹ ਆਉਣ ਸਾਡੇ ਸਾਰਿਆਂ ਦੇ ਬੜੇ ਖੈਰਖਵਾ ਨੇ ਜਦੋਂ ਵੀ ਆਉਂਦੇ ਨੇ ਇੱਥੇ ਨੇ ਤਾਂ ਆਪਣੇ ਘਰ ਆਉਂਦੇ ਨੇ ਉਹ ਤਾਂ ਸਾਡੇ ਪਾਰਕ ਵਾਸਤੇ ਕੋਈ ਨਾ ਕੋਈ ਦੇਖੇ ਜਾਂਦੇ ਨੇ ਜਿੰਨੀ ਉਹ ਬੁਲਾਇਆ ਸੀ ਉਹ ਤਾਂ ਮੈਂ 10-11000 ਰੁਪਏ ਆਨ। ਆਨੂੰ ਦੇਖ ਕੇ ਸੀ ਇੰtains ਤਾਂ ਇਕੱਠੇ ਹੋਏ ਸੀ ਬਿੰਦੂ ਪਰਿਵਾਰ ਨੂੰ ਨਾ ਆਪਣੇ ਵੱਲੋਂ ਆਪਣੇ ਸਾਰੇ ਬੰਦਾਂ ਨਾ ਵਸਿਆ ਲੋ ਪਰ ਕਮੇਟੀ ਨੂੰ ਮੁਬਾਰਕਬਾਦ ਕਹਿੰਦਾ ਅੱਜ ਉਹਨਾਂ ਦੇ ਜਨਮ ਦਿਨ ਦੀ ਪਾਕੇ ਇਕਨ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਾਰਿਆਂ ਦਾ ਅਸੀਂ ਮੂੰਹ ਵੀ ਮਿੱਠਾ ਕਰਉਣਾ ਸਾਰਿਆਂ ਵੱਲੋਂ ਹੀ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਹਿੰਦਾ ਇਤਾਂ ਦੀਆਂ ਖੁਸ਼ੀਆਂ ਹਰੇਕ ਘਰ ਦੇ ਵਿੱਚ ਆਉਂਦੀਆਂ ਰਹਿਣ ਇੱਥੇ ਕਥੇ ਦੇ ਨਹੀਂ ਜੀ ਉਹਨਾਂ ਦੇ ਜਨਮ ਦੇ ਨਾਲ ਹੀ ਸਭ ਇਕੱਠੇ ਨੇ ਇਹਨਾਂ ਦੀ ਜਦੋਂ ਕੋਤੀ ਹੋਈ ਸੀ ਤੇ ਇਹਨਾਂ ਦੇ ਉਹਦੇ ਜਨਮ ਦੀ ਖੁਸ਼ੀ ਦੇ ਵਿੱਚ ਇੱਥੇ ਇੱਥੇ ਸਾਰੇ ਇਕੱਠੇ ਹੋ ਗਏ। ਕੋਈ ਬੱਸ ਕੋਈ ਮੂਮੇ ਚਾਹਰਾ ਦੇ ਕੋਈ ਸਭ ਨਹੀਂ ਕੀਤੀ। ਅਗਲੋਂ ਵੀ ਇਹਨਾਂ ਕੋ ਹੁੰਦਾ ਜਾਂ ਉਹਦਾ ਵੀ ਜਦੋਂ ਅਸੀਂ ਸਾਡੇ ਮਾਨਕੋਵ ਕਾਂ ਸਾਹਿਬ ਨੇ ਇਹਨਾਂ ਨੂੰ ਬੇਨਤੀ ਕਰਦੀ ਏ ਇੱਕ ਮਿੰਟ ਨਹੀਂ ਲਾਉਂਦੇ। ਉਹਦੇ ਬਾਅਦ ਕੋਈ ਨਹੀਂ ਸਾਰੇ ਸਾਹਿਬ ਨੂੰ ਹੋਰ ਸਾਰੇ ਵਧੀਆ ਬੰਦੇ ਸਾਡੇ ਪਾਰਕ ਦੇ ਘਟਾਣ ਆ ਜੋ ਇੱਕ ਸੋਈ ਸਾਹਿਬ ਆਗੇ ਨੇ ਥੋੜਾ ਦੇਰ ਆਏ ਨੇ ਆਹ ਵੱਡੇ ਵੱਡੇ ਦੇਖ ਕੇ ਹੁੰਦੇ ਹੁੰਦੇ ਆਹ ਕੀ ਆਇਆ ਪਿੰਨਾ ਤੇ ਜਿਆਦਾ ਜਿਆਦਾ ਕਿਲੋ ਵਾਰ ਨਾ ਆਉਂਦਾ ਨਾ ਪੈਸੇ ਲਈ ਬੋਲਦੇ ne gwezhañnech an tammel ਸਾਰੇ ਆਪਾਂ ਅਰਬਨ ਸ਼ਹਿਰ ਦੇ ਵਾਸੀ ਜਾਣਦੇ ਆ ਕਿ ਜਦੋਂ ਕੋਈ ਫੰਕਸ਼ਨ ਹੁੰਦਾ ਇੰਨੇ ਬੰਦਿਆਂ ਨੂੰ ਫੋਨ ਕਰ ਕਰ ਸੱਦਣਾ ਬਾਰ-ਬਾਰ ਬੰਦੇ ਇਕੱਠੇ ਕਰਦੇ ਉਹ ਇਹੀ ਇਮਤਿਹਾਨ ਦੇ ਆ ਤਾਂ ਆਪਾਂ ਇਹ ਬੰਦੇ ਬਹੁਤ ਬਹੁਤ ਇਕੱਠੇ ਹੋ ਜਾਂਦੇ ਆ ਇਕੱਠੇ ਹੋ ਕੇ ਜੇ ਕੋਈ ਮਾਰੀ ਮੋਟੇ ਖੁਸ਼ੀ ਆਪਣੇ ਹੁੰਦੀ ਹੈ ਤਾਂ ਆਪਾਂ ਨੂੰ ਸਾਂਝੀ ਕਰਦੇ ਆ ਸਾਂਝੀ ਕਰਦੇ ਆ ਤੇ ਮਾੜਾ ਮੋੜ ਦਾ ਆਪਾਂ ਜਦਾਂ ਆਪਸ ਵਿੱਚ ਪੇਮ ਕਰਕੇ ਇਕੱਠੇ ਹੋ ਜਾਂਦਾ ਜੇ ਪੇਮ ਨਾ ਹੋਵੇ ਤਾਂ ਕਿਸੇ ਜ਼ਨੀਤ ਕੋਈ ਨਹੀਂ ਹੋ ਜੀ ਆਪਾਂ ਸਾਰੇ ਇੱਕ ਦੂਜੇ ਨੂੰ ਪ੍ਰੀਤ ਕਰਦੇ ਆਂ ਤੇ ਆਪਾਂ ਹੁੰਦੇ ਆਂ ਪ੍ਰਮਾਤਮਾ ਕਰੇ ਓੜਾ ਜੀ ਆਇਆ ਇਸ ਦੁਨੀਆ ਤੇ ਉਹਦੀ ਲੰਬੀ ਉਮਰ ਕਰੇ ਪ੍ਰਮਾਤਮਾ ਇਸ ਦੁਨੀਆ ਤੇ ਆ ਕੇ ਕਾਮਯਾਬ ਹੋਵੇ ਬੱਚਾ ਜਿਹੜਾ ਇਹਦਾ ਜਨਮ ਹੋਇਆ ਸਾਡੀ ਸਾਰਿਆਂ ਦੀ ਦੁਆ ਆ ਵੀ ਜ਼ਿੰਦਗੀ ਚ ਉਹ ਬੜੇ ਖੁੱਲੇ ਆਂਦਰੋਂ ਸਤਰਵੇ ਇਸ ਦੁਨੀਆ ਤੇ ਆਪਣੀ ਯਾਤਰਾ ਬਹੁਤ ਸਫਲ ਕਰੇ ਵਾਹਿਗੁਰੂ ਜੀ ਕਾ ਕੈਨੇਡਾ ਤੇ ਨੀਦਾ ਚੰਗਾ ਮੈਨੇ ਨੀਦਾ ਤਾਂ ਹੋ ਗਿਆ ਅਨੇ ਕਾ ਨੇ ਆਰਵਰ ਸਿੱਧੇ ਵਸਨੀਕਾਂ ਦੇ ਤਾਸ ਕਰਕੇ ਇਸ ਪਾਰਕ ਦੇ ਪਰਿਵਾਰਿਕ ਮੈਂਬਰ ਸਹਿਬਾਨ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਰਦਾਰਜੋਗ ਕੈਨੇਡਾ ਵਿਕੇ ਬਣੀਗ ਪਰਵਾਹ ਦੇ ਘਰ ਵਿੱਚ ਬਹੁਤ ਹੀ ਇੱਕ ਨੰਨੇ-ਮੁੰਨੇ ਬੱਚੇ ਇਕਮ ਸਿੰਘ ਬਣੀਗ ਨੇ ਜਨਮ ਲਿਆ ਅਸੀਂ ਸਮੂਹ ਆਰਵਰ ਸਟਰੀਟ ਨਿਵਾਸੀ ਤੇ ਇਸ ਪਾਰਕ ਦੇ ਇਹ ਜੋ ਮੈਂਬਰ ਨੇ ਉਸ ਬੱਚੇ ਦੀ ਖੁਸ਼ੀਆਂ ਖੜੇ ਖਸਾਲੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ ਅਤੇ ਇਸ ਦੇ ਨਾਲ ਹੀ ਇਹ ਵੀ ਕਾਮਨਾ ਕਰਦੇ ਹਾਂ ਕਿ ਉਹਨਾਂ ਦਾ ਆਉਣ ਵਾਲਾ ਜੀਵਨ ਬਹੁਤ ਹੀ ਖੁਸ਼ੀਆਂ ਭਰਿਆ ਹੋਵੇ ਤੇ ਬੜੇੰ ਘਰਵਾਰ ਦੇ ਚੜ੍ਹਦੀ ਕਲਾ ਵਿੱਚ ਰਹੇ ਤੇ ਹਮੇਸ਼ਾ ਉਹ ਇਸ ਪਾਰਕਿਸ ਵਿੱਚ ਪਿੰਟਰ ਸਾਹਿਬ ਨੇ ਦੱਸਿਆ ਕਿ ਜਦੋਂ ਵੀ ਵਿਦੇਸ਼ ਤੋਂ ਆਉਂਦੇ ਨੇ ਇਸ ਪਾਰਕ ਦੀ ਵਿਕਤੀਵਾਦੀ ਵੱਲ ਚੜ੍ਹ ਕੇ ਦੋਗਦਾਨ ਆਉਂਦੇ ਨੇ ਤੇ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਤੁਸੀਂ ਇਸ ਦੇ ਕਿਨਾਰ ਉਹ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਇੱਥੇ ਸਾਂਝੀਆਂ ਕਰਦੇ ਜਾਣਗੇ ਅਧੁਨਾ ਨੇ ਸਮੂਹ ਪਾਰਕ ਦੇ ਮੈਂਬਰਾਂ ਨੂੰ ਫਰੈਸ਼ਮੈਂਟ ਹੋਲਡ ਮਿਲਕ ਪ੍ਰੂਡ ਅਤੇ ਸਨੈਕਸ ਨਾਲ ਸਾਰਿਆਂ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਇੱਕ ਵਾਰ ਫਿਰ ਅਸੀਂ ਨਵੀਂ ਚਲਵੇਂ ਬੱਚੇ ਦੇ ਬਣੇ ਪਰਿਵਾਰ ਵਿੱਚ ਆਮਦ ਤੇ ਤੁਹਾਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਕਾਮਨਾ ਕਰਦੇ ਹਾਂ ਕਿ ਬੱਚਾ ਲੰਬੀ ਉਮਰ ਖੁਸ਼ੀਆਂ ਤੇ ਖੁਸ਼ਹਾਲੀਆਂ ਆਉਣੇ ਤੇ ਤੰਦਰੁਸਤੀ ਪ੍ਰਾਪਤ ਕਰੇ ਜੀ ਤਬੀਕ ਕਰੇ ਇਸ ਪਰ ਬੀਬੀ ਪ੍ਰਿੰਟਾ ਸਾਹਿਬ ਦਾ ਵੀ ਧੰਨਵਾਦ ਜਿਨ੍ਹਾਂ ਦੀ ਬਦੌਲਤ ਸਾਰੇ ਅਸੀਂ ਮੈਂਬਰ ਇਕੱਠੇ ਹੋਏ ਹਾਂ ਅੱਜ ਖੁਸ਼ੀਆਂ ਸਾਂਝੀਆਂ ਕੀਤੀਆਂ ਇਸ ਦੇ ਨਾਲ ਹੀ ਪ੍ਰੋਫੈਸਰ ਜੀਤ ਬਸਰਾ ਜੀ ਦਾ ਵੀ ਮੈਂ ਵੈਲਕਮ ਕਰਦੇ ਹਾਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਭਾਰਤ ਦੇ ਵਿੱਚ ਆਮਦ ਕੀਤੀ ਹੈ ਕਿਉਂਕਿ ਬਸਰਾ ਸਾਹਿਬ ਦਾ 212 ਨੰਬਰ ਕੋਟੇ ਬਣਾ ਰਹੇ ਨੇ ਲੱਗਦਾ ਨਵੰਬਰ ਮਹੀਨੇ ਵਿੱਚ ਇੱਥੇ ਸ਼ਿਫਟ ਕਰ ਜਾਣਗੇ ਤੇ ਆਪਣੇ ਨਾਲ ਉਹ ਵੀ ਖੁਸ਼ੀਆਂ ਸਾਂਝੀਆਂ ਕਰਨਗੇ ਬਸਰਾ ਜੀ ਮਤਲਬ ਉਹਨਾਂ ਬਾਰੇ ਦੱਸ ਦਿਆਂ ਕਿ ਉਹ ਐਮਕੌਂਗ ਐਂਡ ਫਿਲਪੀ ਐਚਡੀ ਔਰ ਪ੍ਰਿੰਸੀਪਲ ਰਹਿਨੇ ਗਵਰਨਮੈਂਟ ਕਾਲਜ ਕਪੂਰਪੁਰਾਂ ਤੋਂ ਉਹਨਾਂ ਦੀ ਮੈਡਮ ਵੀ ਐਮਏ ਐਮਫਿਲ ਤੇ ਪੀਐਚਡੀ ਤੇ ਗਵਰਨਰ ਕਾਲਜ ਮੈਂਬਰ ਕਮਟੀ ਤੋਂ ਵੀ بطور ਪ੍ਰਿੰਸੀਪਲ ਰਿਕਾਇਰ ਹੋਏ ਨੇ। ਉਹਨਾਂ ਦੇ ਦੋ ਬੱਚੇ ਨੇ, ਬੇਟੀ ਐਮਪੀ ਹੈ, ਮੈਰਿਡ ਹੈ ਔਰ ਬੇਟਾ ਜੋ ਆਈਆਈਟੀ ਆਨਪੁਰ ਤੋਂ ਉਹਨਾਂ ਨੇ ਆਈਆਈਟੀ ਕੀਤੀ ਹੀ ਹੈ ਤੇ ਅੱਜਕੱਲ੍ਹ ਬੰਗਲੌਰ ਵਿਕੇ ਜੈਗੁਰ ਕੰਪਨੀ ਦੇ ਵਿੱਚ ਬਟਾਕ ਇੰਜੀਨੀਅਰ ਨੇ ਬਹੁਤ ਅੱਛਾ ਪੈਕੇਜ ਲੈ ਰਹੇ ਨੇ। ਯਸੀਨਾਂ ਦੇ ਪਰਿਵਾਰ ਦੀ ਇੱਥੇ ਆਮਦ ਤੇ ਵੈਲਕਮ ਕਰਦੇ ਹਾਂ ਅਤੇ ਇਹ ਕਾਮਨਾ ਕਰਦੇ ਹਾਂ ਕਿ ਉਹ ਵੀ ਹਾਰਵਸਕੇਟ ਦੀ ਇਸ ਪਾਰਕ ਦੀ ਵਿਦਿਅਕ ਬਾਤ ਦੇ ਬਾਅਦ ਚੜ੍ਹ ਕੇ ਤੋਰ ਪਾਉਣਗੇ। ਕਾਪੀ ਸਾਰਿਆਂ ਦਾ ਧੰਨਵਾਦ ਤੇ ਬਣੀ ਪਰਿਵਾਰ ਨੂੰ ਦੁਆਰਾ ਲੱਖ ਲੱਖ ਨਮਨ।